ਜਿਹੜੇ ਕਹਿੰਦੇ ਆ ਪੰਜਾਬੀਆਂ ਦੀ ਆਪਣੇ ਗੁਰੂ ਪ੍ਰਤੀ ਸ਼ਰਧਾ ਘਟ ਗਈ, ਤਾਂ ਉਹ ਇਹ ਵੀਡੀਓ ਜ਼ਰੂਰ ਵੇਖ ਲੈਣ ਕਿ ਕਿੰਨੀ ਕੁ ਸ਼ਰਧਾ ਹੈ ਆਪਣੇ ਗੁਰੂ ਪ੍ਰਤੀ ਪੰਜਾਬੀਆਂ ਦੀ। ਉਹਨਾਂ ਨੇ ਆਪਣੇ ਕੀਮਤੀ ਟਰੈਕਟਰ ਇਸ ਨਗਰ ਕੀਰਤਨ ਵਿੱਚ ਲਿਜਾ ਕੇ ਸਵੇਰ ਤੋਂ ਸ਼ਾਮ ਤੱਕ ਇਹ ਸਾਬਿਤ ਕਰ ਦਿੱਤਾ ਕਿ ਉਹਨਾਂ ਦੀ ਸ਼ਰਧਾ ਗੁਰੂ ਪ੍ਰਤੀ ਪੂਰੀ ਹੈ। ਸੋ ਆਪਾਂ ਦੇਖਦੇ ਹਾਂ ਕਿਵੇਂ ਸ਼ਿੰਗਾਰੇ ਹੋਏ ਟਰੈਕਟਰ ਲੈ ਕੇ ਆਏ ਨੇ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਪੰਜ ਪਿਆਰਿਆਂ ਦੇ ਤੇ ਉਸ ਤੋਂ ਬਾਅਦ ਪਾਲਕੀ ਸਜਾਈ ਹੋਈ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ।
ਸਾਜੀ ਪ੍ਰੀਤ ਹਮ ਤੁਮ ਸੇ ਜੋਰੀ। ਭਗਤ ਭਗਤ ਹੇਤ ਗਾਵੇ, ਤੁਮਰੇ ਭਜਨ ਕਟੇ ਜਮ ਫਾਸਾ, ਤੁਮਰੇ ਭਜਨ ਕਟੇ ਜਮ ਫਾਸਾ। ਭਗਤ ਹੇਤ ਗਾਵੇ ਰਵਿਦਾਸਾ, ਭਗਤ ਹੇਤ ਗਾਵੇ ਰਵਿਦਾਸਾ। ਸਾਜੀ ਪ੍ਰੀਤ ਹਮ ਤੁਮ ਸੇ ਜੋਰੀ, ਸਾਜੀ ਪ੍ਰੀਤ ਹਮ, ਸਾਜੀ ਪ੍ਰੀਤ ਹਮ ਤੁਮ ਸੇ ਜੋਰੀ।
ਜੋ ਤਉ ਪ੍ਰੇਮ ਸੇ ਲੜਕਾ ਚਾਓ, ਫਿਰ ਕਰ ਗਲੀ ਗਲੀ ਮੇਰੀ ਆਓ। ਜੋ ਤਉ ਪ੍ਰੇਮ ਸੇ ਲੜਕਾ ਫਿਰ ਕਰ ਗਲੀ ਗਲੀ ਮੇਰੀ ਆਓ। ਮਾਰਗ ਪੈਰ ਕਹੀਜੈ, ਮਾਰਗ ਪੈਰ ਕਹੀਜੈ, ਫਿਰ ਵੀ ਕੈ ਚਾਲ ਅਰਜੀਜੈ। ਪ੍ਰੇਮ ਸੇ ਲੜ ਸਿਰ ਕਰ ਗਲੀ ਗਲੀ ਮੇਰੀ ਆਓ। ਜਾਓ ਤਉ ਪ੍ਰੇਮ ਸੇ ਲੜਕਾ ਚਾਓ, ਸਿਰ ਕਰ ਗਲੀ ਗਲੀ ਮੇਰੀ ਆਓ।
ਬਸ ਚੱਲਦੀ ਆ ਜਿੱਥੇ ਵੀ ਲੰਗਰ ਲੰਗਰ ਲੱਗਿਆ।
ਪ੍ਰੇਮ ਕੇ ਲੜਕਾ ਜਾਓ, ਫਿਰ ਕਰ ਗਲੀ ਗਲੀ ਮੇਰੀ ਆਓ।
ਆ ਦੇਖ ਲੈ।
ਪੁਰਜਾ ਪੂਰੀ ਜਾ ਪੁਰਜਾ ਪੂਰੀ ਜਾ
ਸਭ ਪਰਿਵਾਰ ਚੜਾਇਆ ਬੇੜੇ, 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 ਸਭ ਪਰਿਵਾਰ ਚੜਾਇਆ।
ਇੱਥੋਂ ਜ਼ਰੂਰ ਦੇਖੋ ਵੀਡੀਓ ਨੂੰ, ਫਿਰ ਤੁਹਾਨੂੰ ਪਤਾ ਲੱਗੇਗਾ ਨੌਜਵਾਨ ਕੀ ਤੇ ਕੀ ਬਜ਼ੁਰਗ ਕੀ, ਸਾਰੇ ਹੀ ਆਪਣੇ ਨਵੇਂ ਟਰੈਕਟਰ ਤੇ ਪੁਰਾਣੇ ਟਰੈਕਟਰ ਇਸ ਨਗਰ ਕੀਰਤਨ ਵਿੱਚ ਲੈ ਕੇ ਆਏ ਹਨ। ਇਹ ਨਗਰ ਕੀਰਤਨ ਪਿੰਡ ਬਾਹਮਣ ਮਾਜਰਾ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਵਿਛੋੜੇ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ 'ਤੇ ਆਏ ਸਨ, ਬਾਹਮਣ ਮਾਜਰੇ, ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਵਿੱਚ ਹੁੰਦਾ ਹੋਇਆ ਪਿੰਡ ਹੈ ਜੀ ਇਹ। ਇਸ ਸਥਾਨ 'ਤੇ ਵੀ ਸ਼ਹੀਦੀ ਪੰਦਰਵਾੜਾ ਮਨਾਇਆ ਜਾਂਦਾ ਹੈ, ਤਕਰੀਬਨ ਤਿੰਨ ਦਿਨ ਮਨਾਇਆ ਜਾਂਦਾ ਹੈ। ਭੱਠਾ ਸਾਹਿਬ ਤੋਂ ਬਾਅਦ ਇਸ ਸਥਾਨ 'ਤੇ ਮਨਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਸ੍ਰੀ ਚਮਕੌਰ ਸਾਹਿਬ ਮਨਾਇਆ ਜਾਂਦਾ ਹੈ। ਪਿੰਡ ਬਾਹਮਣ ਮਾਜਰਾ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਸਨ ਅਤੇ ਉਹਨਾਂ ਨੇ ਹੀ ਇਸ ਇਹ ਨਗਰ ਵਸਾਇਆ ਸੀ। ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਵੀ ਚਰਨ ਛੋਹ ਪ੍ਰਾਪਤ ਸਥਾਨ ਹੈ। ਉਸ ਸਥਾਨ 'ਤੇ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਜੇ ਹੋਇਆ ਤਾਂ ਅਸੀਂ ਆਪਣੀ ਅਗਲੀ ਵੀਡੀਓ ਵਿੱਚ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਦੋਨੋਂ ਗੁਰਦੁਆਰਾ ਸਾਹਿਬ ਦੇ, ਜਿੱਥੇ ਹੁਣ ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ। ਸੋ ਹੁਣ ਤੁਸੀਂ ਇਹ ਵੀਡੀਓ ਦੇਖੋ ਕਿਵੇਂ ਨਗਰ ਕੀਰਤਨ ਵਿੱਚ ਪੰਜਾਬੀ ਨੌਜਵਾਨਾਂ ਨੇ ਭਾਗ ਲਿਆ ਅਤੇ ਆਪਣੀ ਗੁਰੂ ਪ੍ਰਤੀ ਸ਼ਰਧਾ ਦਿਖਾਈ। ਸੋ ਵੀਡੀਓ ਨੂੰ ਸਾਡੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਡਾ ਚੈਨਲ Dhiman saab ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਵੀਡੀਓ ਲੱਗੀ ਸਾਡੀ।
ਸੇਵਾ ਕਰਨ ਵਾਲੇ ਵੀ ਆਪਣੇ ਪੂਰੀ ਸ਼ਰਧਾ ਨਾਲ ਸੇਵਾ ਕਰ ਰਹੇ ਹਨ। ਰੋਡ ਵੀ ਨੈਸ਼ਨਲ ਹਾਈਵੇ ਹੈ, ਇਸ ਕਰਕੇ ਜਾਮ ਲੱਗ ਜਾਂਦਾ ਹੈ। ਵਾਹਿਗੁਰੂ ਮਿਹਰ ਕਰੇ ਇਹਨਾਂ ਸਭ ਸੇਵਾਦਾਰਾਂ 'ਤੇ। ਤਕਰੀਬਨ ਨਗਰ ਕੀਰਤਨ ਤਕਰੀਬਨ ਸਵੇਰੇ ਸਾਢੇ ਦਸ ਵਜੇ ਸ਼ੁਰੂ ਹੋ ਗਿਆ ਸੀ ਅਤੇ ਹੁਣ ਤੁਸੀਂ ਹਿਸਾਬ ਲਾ ਲਓ ਸ਼ਾਮ ਦੇ ਪੰਜ ਵੱਜਣ ਵਾਲੇ ਹਨ ਅਤੇ ਹਾਲੇ ਵੀ ਨਗਰ ਕੀਰਤਨ ਆਪਣੀ ਜਿੱਥੋਂ ਸ਼ੁਰੂ ਹੋਇਆ ਸੀ ਉਸ ਰਸਤੇ ਵੱਲ ਜਾ ਰਿਹਾ ਹੈ। ਪਿੰਡ ਬਾਹਮਣ ਮਾਜਰਾ ਤੋਂ ਸ਼ੁਰੂ ਹੋਇਆ ਸੀ ਅਤੇ ਹੁਣ ਬਾਹਮਣ ਮਾਜਰਾ ਤੋਂ ਤਕਰੀਬਨ ਦੋ ਕੁ ਕਿਲੋਮੀਟਰ ਦੂਰ ਹੈ।
ਵੀਡੀਓ ਸਾਨੂੰ ਮਿਊਟ ਕਰਨੀ ਪਈ। ਇਹ ਜੋ ਵੀ ਟਰੈਕਟਰ ਲੈ ਕੇ ਜਾ ਰਹੇ ਹਨ, ਇਹਨਾਂ 'ਤੇ ਮਿਊਜ਼ਿਕ ਲੱਗਿਆ ਹੋਇਆ ਸੀ, ਇਸ ਕਰਕੇ ਸਾਡੇ ਵੀਡੀਓ 'ਤੇ ਕਾਪੀਰਾਈਟ ਦਾ ਕਾਪੀਰਾਈਟ ਆ ਸਕਦਾ ਹੈ, ਇਸੇ ਲਈ ਸਾਨੂੰ ਮਿਊਟ ਕਰਨੀ ਪਈ ਵੀਡੀਓ। ਤੁਸੀਂ ਵੀਡੀਓ ਪੂਰੀ ਦੇਖਿਓ ਅਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।